ਸਤਿ ਸ਼੍ਰੀ ਅਕਾਲ ਜੀ RAM RAM ਜੀ ਸਾਰਿਆਂ ਨੂੰ ਅੱਜ ਜੋ ਪੰਜਾਬ ਦੇ ਵਿੱਚ ਇੱਕ ਬਹੁਤ ਵੱਡੀ ਜੰਗ ਚੱਲ ਰਹੀ ਹੈ ਆਮ ਆਦਮੀ ਪਾਰਟੀ ਦੀ ਪੰਜਾਬ ਦੀ ਸਰਕਾਰ ਵੱਲੋਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਾਲੀ ਸਰਕਾਰ ਵੱਲੋਂ ਜੋ ਯੁੱਧ ਨਸ਼ਿਆਂ ਵਿਰੁੱਧ ਛੇੜਿਆ ਹੋਇਆ ਹੈ ਉਸ ਤਹਿਤ ਅੱਜ ਫਾਜ਼ਿਲਕਾ ਦੇ ਵਿੱਚ ਇੱਕ ਬਹੁਤ ਵੱਡੀ ਕਾਰਵਾਈ ਹੋਈ ਹੈ ਜੋ ਨਸ਼ਾ ਤਸਕਰੀ ਫਾਜ਼ਲ ਕਾਦੇ ਵਿੱਚ ਨਸ਼ਾ ਤਸਕਰ ਕਰਦੇ ਨੇ ਲੋਕਾਂ ਵੱਲੋਂ ਮਿਲੀ ਜਾਣਕਾਰੀ ਦੇ ਬਾਅਦ ਅੱਜ ਜੋ ਨਸ਼ਾ ਤਸਕਰੀ ਦਾ ਜੋ ਇੱਕ ਬੰਦਾ ਕੰਮ ਕਰਦਾ ਸੀ ਜਦੋਂ ਪੁਲਿਸ ਨੇ ਉਹਨੂੰ ਫੜਨਾ ਚਾਇਆ ਪਿੱਛਾ ਕੀਤਾ ਤਾਂ ਉਹਨੇ ਪੁਲਿਸ ਤੇ ਗੋਲੀ ਚਲਾਈ ਜਿਸ ਦੇ ਜਵਾਬ ਵਿੱਚ ਪੁਲਿਸ ਨੇ ਵੀ ਉਸ ਸ਼ਖਸ ਨੂੰ ਫੜਨ ਲਈ ਗੋਲੀ ਚਲਾਈ ਤਾਂ ਗੋਲੀ ਉਸਦੇ ਪੈਰ ਦੇ ਵਿੱਚ ਲੱਗੀ ਔਰ ਜਿਸ ਤੋਂ ਬਾਅਦ ਉਹ ਡਿੱਗ ਗਿਆ ਉਹਦੇ ਕੋਲੋਂ ਇੱਕ ਪਿਸਟਲ ਔਰ ਜਿਹੜਾ 4 ਪੈਕੇਟ ਹਰੋਇਨ ਦੇ ਜਿਹੜੇ ਬਰਾਮਦ ਹੋਏ 2 ਕਿਲੋ ਹਰੋਇਨ ਬਰਾਮਦ ਹੋਈ ਮੈਂ ਪੰਜਾਬ ਪੁਲਿਸ ਨੂੰ ਵਧਾਈ ਦਿੰਦਾ ਜੋ ਅੱਜ ਫਾਜ਼ਲ ਕਾਦੀ ਪੁਲਿਸ ਨੇ ਇੱਕ ਬਹੁਤ ਵੱਡਾ ਕੰਮ ਕੀਤਾ ਜੋ ਨਸ਼ੇ ਦਾ ਵਪਾਰ ਕਰਦੇ ਨੇ ਨਸ਼ੇ ਦਾ ਵਪਾਰ ਰੋਕਣ ਲਈ ਨਸ਼ਾ ਤਸਕਰੀ ਕਰਨ ਵਾਲਿਆਂ ਨੂੰ ਜਿਹੜਾ ਫੜ ਕੇ ਜਿਲ੍ਹਾ ਦੇ ਵਿੱਚ ਬੰਦ ਕਰ ਰਹੇ ਨੇ ਬਹੁਤ-ਬਹੁਤ ਮੈਂ ਲੱਖ-ਲੱਖ ਵਧਾਈ ਦਿਨਾ ਪੰਜਾਬ ਪੁਲਿਸ ਨੂੰ ਜੋ ਸਾਡੀ ਫਾਜ਼ਿਲਕਾ ਦੀ ਪੁਲਿਸ ਨੇ ਅੱਜ ਨਸ਼ੇ ਨੂੰ ਰੋਕਣ ਲਈ ਬਹੁਤ ਵੱਡੀ ਜਿਹੜੀ ਹੈ ਅੱਜ ਕਾਰਵਾਈ ਕੀਤੀ ਹੈ ਤੇ ਮੈਂ ਚੇਤਾਵਨੀ ਦੇਣਾ ਚਾਹਨਾ ਹਰ ਉਸ ਨਸ਼ਾ ਵੇਚਣ ਵਾਲਿਆਂ ਨੂੰ ਨਸ਼ਾ ਤਸਕਰੀਆਂ ਨੂੰ ਕੀ ਇਹਨਾਂ ਕੰਮਾਂ ਤੋਂ ਬਾਜ਼ ਆ ਜਾਓ ਜੋ ਵੀ ਨਸ਼ੇ ਦੀ ਤਸਕਰੀ ਕਰੇਗਾ ਤੇ ਜਿਵੇਂ ਅੱਜ ਪੁਲਿਸ ਨੇ ਉਹਦਾ ਜਵਾਬ ਗੋਲੀ ਨਾਲ ਦਿੱਤਾ ਤੇ ਅੱਗੇ ਵੀ ਇਹੋ ਜਿਹੀਆਂ ਕਾਰਵਾਈਆਂ ਹੋਣਗੀਆਂ ਜੋ ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਨੇ ਮਾਨ ਸਰਕਾਰ ਨੇ ਨਸ਼ਿਆਂ ਦੇ ਵਿਰੁੱਧ ਜੋ ਯੁੱਧ ਛੇੜਿਆ ਹੋਇਆ ਹੈ ਇਸ ਵਿੱਚ ਜੋ ਬਹੁਤ ਵੱਡੀਆਂ-ਵੱਡੀਆਂ ਕਾਮਯਾਬੀਆਂ ਜਿਹੜੀਆਂ ਸਾਡੇ ਲੋਕਾਂ ਦੇ ਸਹਿਯੋਗ ਦੇ ਨਾਲ ਪੰਜਾਬ ਪੁਲਿਸ ਨੂੰ ਸਰਕਾਰ ਨੂੰ ਮਿਲ ਰਹੀਆਂ ਨੇ ਤੁਸੀਂ ਵੇਖੋ ਪਿਛਲੇ ਦਿਨੀ ਪੰਜਾਬ ਸਰਕਾਰ ਨੇ ਪੰਜਾਬ ਪੁਲਿਸ ਨੇ ਜੋ ਨਸ਼ੇ ਦੀ ਤਸਕਰੀ ਕਰਦੇ ਨੇ ਉਹਨਾਂ ਦੇ ਘਰ ਟਾਏ ਨੇ ਅੱਜ ਪੰਜਾਬ ਦੇ ਵਿੱਚ ਇੱਕ ਲੋਕ ਲਹਿਰ ਬਣ ਗਈ ਹੈ ਜਿਹੜਾ ਯੁੱਧ ਨਸ਼ਾ ਵਿਰੁੱਧ ਪਿਛਲੀਆਂ ਸਰਕਾਰਾਂ ਦੀ ਗੱਲ ਕਰ ਲਈਏ ਅਕਾਲੀ ਭਾਜਪਾ ਸਰਕਾਰ ਦੀ ਗੱਲ ਕਰ ਲਈਏ ਕਾਂਗਰਸ ਦੀ ਸਰਕਾਰ ਕਰ ਲਈਏ ਪਿਛਲੀਆਂ ਸਰਕਾਰਾਂ ਨੇ ਵੇਖੋ ਨਸ਼ੇ ਨੂੰ ਰੋਕਣ ਵਾਸਤੇ ਕੋਈ ਵੀ ਜਿਹੜਾ ਉਪਰਾਲਾ ਨਹੀਂ ਕੀਤਾ ਅੱਜ ਮਾਨ ਸਰਕਾਰ ਨੇ ਵੇਖੋ ਕਿੱਡੇ ਵੱਡੇ ਵੱਡੇ ਲੋਕਾਂ ਦਾ ਸਾਥ ਲੈ ਕੇ ਉਪਰਾਲੇ ਕਰਕੇ ਜਿਹੜਾ ਯੁੱਧ ਨਸ਼ਾ ਵਿਰੁੱਧ ਚਲਾਇਆ ਹੈ ਮੈਂ ਆ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਵਧਾਈ ਦਿਨਾਂ ਜਿਨ੍ਹਾਂ ਨੇ ਪੰਜਾਬ ਦੀ ਨੌਜਵਾਨੀ ਨੂੰ ਬਚਾਉਣ ਲਈ ਜੇ ਉਪਰਾਲਾ ਕੀਤਾ ਹੈ ਤਾਂ ਬਹੁਤ ਹੀ ਸ਼ਲਾਘਾਯੋਗ ਉਪਰਾਲਾ ਹੈ ਹੁਣ ਜੋ ਸਰਦ ਪਾਰੋਂ ਨਸ਼ਾ ਰੋਕਣ ਲਈ ਪੰਜਾਬ ਦੀ ਸਰਕਾਰ ਨੇ ਪਿਛਲੇ ਬਜਟ ਦੇ ਵਿੱਚ 110 ਕਰੋੜ ਰੁਪਏ ਰੱਖਿਆ ਹੈ ਮੈਂ ਧੰਨਵਾਦ ਕਰਦਾ ਸਾਡੇ ਫਾਈਨਾਂਸ ਮਿਨਿਸਟਰ ਦਾ ਫਾਈਨਾਂਸ ਮਿਨਿਸਟਰ ਜੀ ਦਾ ਜਿਨ੍ਹਾਂ ਨੇ ਸਾਡੇ ਪੰਜਾਬ ਲਈ ਨਸ਼ਾ ਰੋਕਣ ਲਈ ਜਿਹੜਾ ਇਹ ਫੰਡ ਰੱਖਿਆ ਹੈ ਤਾਂ ਇੱਕ ਹੋਰ ਸਰਕਾਰ ਵੱਲੋਂ ਜਿਹੜਾ ਫੈਸਲਾ ਲਿਆ ਗਿਆ ਹੈ BSF ਦੇ ਜਵਾਨਾਂ ਦੇ ਨਾਲ 5000 ਜਿਹੜੇ ਹੋਮਗਾਰਡ ਦੇ ਜਵਾਨ ਨੇ ਉਸ ਸਰਹੱਦ ਤੇ ਉਨਤਨਾਦ ਕੀਤੇ ਜਾਣਗੇ ਜਿਹੜੇ BSF ਦੇ ਨਾਲ ਜਿਹੜੀ ਸਹਾਇਤਾ ਕਰਨਗੇ ਇਹਦੇ ਨਾਲ ਨਾਲ ਐਡਵਾਂਸ ਐਂਟੀ ਡਰੋਨ ਸਿਸਟਮ ਜਿਹੜਾ ਹੈ ਉਹ ਹੁਣ ਸਰਹੱਦ ਤੇ ਲਗਾਇਆ ਜਾ ਰਿਹਾ ਜਿਹਦੇ ਲਈ 125 ਕਰੋੜ ਰੁਪਇਆ ਜਿਹੜਾ ਸਾਡੇ 758 ਜਿਹਦੇ ਨਾਲ 4 ਪਈਆ ਵਾਣ ਖਰੀਦੇ ਜਾਣਗੇ 916 ਦੋ ਪਈਆ ਵਾਣ ਖਰੀਦੇ ਜਾਣਗੇ ਐਂਟੀ ਐਡਵਾਂਸ ਡਰੋਨ ਸਿਸਟਮ ਜਿਹੜਾ ਐਂਟੀ ਡਰੋਨ ਸਿਸਟਮ ਹੈ ਉਹ ਇੱਥੇ ਤਾਇਨਾਤ ਕੀਤਾ ਜਾ ਰਿਹਾ ਜਿਸ ਦੇ ਨਾਲ ਵੇਖੋ ਸਰਹੱਦ ਪਾਰੋਂ ਹੁੰਦੀ ਨਸ਼ੇ ਦੀ ਤਸ ਜਿਹੜੀ ਤਸਕਰੀ ਤੇ ਰੋਕ ਲੱਗੇਗੀ ਹੁਣ ਇਸ ਤੋਂ ਇਲਾਵਾ ਪਹਿਲਾਂ ਕੋਈ ਵੀ ਸਰਕਾਰ ਰਹੀ ਹੈ ਕਿਸੇ ਨੇ ਵੀ ਨਸ਼ਿਆਂ ਨੂੰ ਰੋਕ ਲਏ ਕੋਈ ਵੀ ਬਜਟ ਨਹੀਂ ਰੱਖਿਆ ਹੁਣ ਜਿਹੜੀ ਤੁਹਾਡੀ ਆਮ ਲੋਕਾਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ ਨਸ਼ਾ ਰੋਕਣ ਲਈ ਵੇਖੋ ਕਿੱਡੇ ਕਿੱਡੇ ਵੱਡੇ ਵੱਡੇ ਬਜਟ ਰੱਖੇ ਜਾ ਰਹੇ ਨੇ ਬਜਟ ਦੇ ਵਿੱਚ ਕਰੋੜਾਂ ਰੁਪਏ ਰੱਖਿਆ ਜਾ ਰਿਹਾ ਹੈ ਇੱਕ ਹੋਰ ਬੜਾ ਵੱਡਾ ਕੰਮ ਜਿਹੜਾ ਆਮ ਆਦਮੀ ਪਾਰਟੀ ਦੀ ਸਰਕਾਰ ਕਰਨ ਜਾ ਰਹੀ ਹੈ ਜਿਹੜੇ ਨਸ਼ਿਆਂ ਦੀ ਜਨਗਣਨਾ ਕਰਾਉਣ ਜਾ ਰਹੀ ਹੈ ਜਿਹਦੇ ਰਾਹੀਂ ਹਰ ਘਰ ਜਿਹੜਾ ਕਵਰ ਕੀਤਾ ਜਾਊਗਾ ਇਸ ਜਨਗਣਨਾ ਰਾਹੀਂ ਨਸ਼ਿਆਂ ਦੇ ਪ੍ਰਚਲਨ ਜੋ ਨਸ਼ਾ ਛੁਡਾਊ ਕੇਂਦਰਾਂ ਦੀ ਵਰਤੋਂ ਹੈ ਅਤੇ ਹੋਰ ਜਿਹੜੇ ਵੀ ਕਾਰਨ ਨੇ ਜਿਹੜੇ ਵੀ ਡਾਟਾ ਇਕੱਠਾ ਹੋਊਗਾ ਕਿ ਨਸ਼ਾ ਕਿਉਂ ਵੱਧ ਰਿਹਾ ਹੈ ਕੀ ਕਾਰਨ ਇਹਨਾਂ ਨੂੰ ਕਿੱਦਾਂ ਰੋਕ ਸਕਦੇ ਹਾਂ ਉਹ ਸਾਰੀ ਜਾਣਕਾਰੀ ਨਾ ਕੀਤੀ ਜਾਊਗੀ ਜਿਹਦੇ ਲਈ 150 ਕਰੋੜ ਰੁਪਏ ਜਿਹੜੇ ਹੈ ਸਰਕਾਰ ਵੱਲੋਂ ਰੱਖੇ ਗਏ ਆ ਆਉਣ ਵਾਲੇ ਇਹਨਾਂ 2 ਸਾਲਾਂ ਦੇ ਵਿੱਚ ਨਸ਼ਿਆਂ ਨੂੰ ਜੜ ਤੋਂ ਖਤਮ ਕਰਨਾ ਹੈ ਇਹ ਜਿਹੜੀ ਸਰਕਾਰ ਦਾ ਉਪਰਾਲਾ ਚੱਲ ਰਿਹਾ ਹੈ ਤੇ ਮੈਂ ਲੋਕਾਂ ਦਾ ਵੀ ਧੰਨਵਾਦ ਕਰਦਾ ਜੋ ਲੋਕ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਗਵਾਹੀ ਵਾਲੀ ਸਰਕਾਰ ਦਾ ਜਿਹੜਾ ਸਾਥ ਦੇ ਰਹੇ ਨੇ ਇਹ ਲੋਕਾਂ ਦੇ ਸਾਥ ਨਾਲ ਹੀ ਆ ਜਿਹੜਾ ਅਜ ਫਾਜ਼ਲਕਾ ਦੇ ਵਿੱਚ ਵੀ ਜੋ ਨਸ਼ੇ ਦਾ ਵਪਾਰ ਕਰਦੇ ਨੇ ਨਸ਼ੇ ਦੀ ਤਸਕਰੀ ਕਰਦੇ ਨੇ ਉਹਨਾਂ ਤੇ ਕਾਰਵਾਈ ਹੋਈ ਹੈ ਤੇ ਇਹ ਕਾਰਵਾਈਆਂ ਜਿਹੜੀਆਂ